ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਆ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਆ ਆਪਾਂ ਵਲੌਗ ਨੂੰ ਕੰਟੀਨਿਊ, ਬਣੇ ਰਹੋ। ਹੁਣ ਆਪਾਂ ਬਣਾਉਣ ਲੱਗੇ ਆ ਨਾਸ਼ਤਾ ਪਾਣੀ ਡੇਲੀ ਰੂਟੀਨ ਵਾਂਗੂ। ਬੱਚੇ ਨੇ ਵੀ ਜਾਣਾ ਵਾ ਯੂਨੀਵਰਸਿਟੀ ਤੇ ਘਰਦਿਆਂ ਨੇ ਵੀ ਜਾਣਾ ਵਾ ਕੰਮ ਤੇ, ਉਹਨਾਂ ਦੀ ਵੀ ਰੋਟੀ ਪਾਣੀ ਆਪਾਂ ਬਣਾ ਰਹੇ ਆ। ਬਾਹਰ ਝਾੜੂ ਝੂੜੂ ਸਾਰੇ ਆਪਾਂ ਲਾਤਾ ਵਾ, ਨਹਾ ਧੋ ਲਏ ਆ, ਫਰੈਸ਼ ਹੋ ਗਏ ਆ ਤੇ ਬਣੇ ਰਹੋ ਵਲੌਗ ਦੇ ਨਾਲ।
ਗਾਇਸ, ਇਹ ਸਾਡੇ ਆ ਗੁਰਪ੍ਰੀਤ ਆਂਟੀ, ਇਹਨਾਂ ਦੇ ਘਰੇ ਮੇਰਾ ਦੁੱਧ ਲੱਗਾ ਹੋਇਆ ਵਾ। ਅਸੀਂ ਲਿਆਉਣੇ ਇਹਨਾਂ ਦਾ ਦੁੱਧ। ਇਹ ਅੱਜ ਆਏ ਆ ਸਾਡੇ ਘਰੇ। ਇਹ ਚੱਲੇ ਆ ਛਪਾਰ ਦੇ ਮੇਲੇ ਤੇ, ਤੇ ਮੈਨੂੰ ਵੀ ਕਹਿ ਰਹੇ ਆ ਵੀ ਤੁਸੀਂ ਵੀ ਚੱਲੋ ਨਾਲ, ਪਰ ਮੈਂ ਬਿਜੀ ਆ, ਮੈਂ ਸ਼ਾਪ ਤੇ ਜਾਣਾ, ਮੇਰੇ ਕੰਮਕਾਰ ਹਲੇ ਸਾਰੇ ਪਏ ਆ। ਜਾਂ ਤਾਂ ਇਹ ਮੈਨੂੰ 2 ਦਿਨ ਪਹਿਲਾਂ ਦੱਸਦੇ, ਫਿਰ ਤਾਂ ਮੈਂ ਤਿਆਰ ਹੋ ਵੀ ਜਾਂਦੀ ਇਹਨਾਂ ਦੇ ਨਾਲ ਮੇਲੇ ਤੇ ਜਾਣ ਲਈ, ਮੱਥਾ ਟੇਕਣਾ ਛਪਾਰ ਦੇ ਮੇਲੇ ਤੇ। ਤੇ ਹੁਣ ਇਹ ਇਕੱਲੇ ਜਾ ਰਹੇ ਆ ਸੰਗਤ ਦੇ ਨਾਲ, ਤੇ ਹੁਣ ਇਹ ਮੈਨੂੰ ਮਿਲਣ ਆਏ ਆ। ਤੇ ਇਹਨਾਂ ਦਾ ਸੁਭਾਅ ਵੀ ਬਹੁਤ ਵਧੀਆ ਵਾ, ਬਹੁਤ ਵਧੀਆ ਨੇਚਰ ਆ ਇਹ। ਤੇ ਇਹਨਾਂ ਨੂੰ ਵੀ ਆਪਾਂ ਵਲੌਗ ਦੇ ਵਿੱਚ ਲਿਆ ਕਰਾਂਗੇ ਤੇ ਆਪਾਂ ਇਹਨਾਂ ਦੇ ਘਰੇ ਵੀ ਸਾਰਾ ਤੁਹਾਨੂੰ ਦਿਖਾਵਾਂਗੇ। ਠੀਕ ਆ ਜੀ, ਬਣੇ ਰਹੋ ਸਾਡੇ ਵਲੌਗ ਦੇ ਨਾਲ।
ਜਸਪ੍ਰੀਤ, ਤੁਸੀਂ ਚੱਲੋ ਪੁੱਤਰ।
ਨਹੀਂ।
ਕੀ ਖਾਣਾ, ਕੀ ਲਿਆ ਕੇ ਦੇਵਾਂ ਬੇਟਾ?
ਮੈਂ ਰੰਗ ਬਰੰਗੀ ਬਰਫੀ। ਇਹ ਆਂਟੀ ਸਾਡੇ ਬਹੁਤ ਚੰਗੇ ਆ, ਇਹਨਾਂ ਦਾ ਸੁਭਾਅ ਮੈਨੂੰ ਇੰਨਾ ਵਧੀਆ, ਮੇਰੇ ਫਰੈਂਡ ਵੀ ਹੈ, ਮੇਰੀ ਸਾਸੂ ਮਾਂ ਵੀ ਹੈ ਤੇ ਇਹ ਮੇਰੇ ਆਂਟੀ ਵੀ ਆ, ਠੀਕ ਆ?
ਬਹੁਤ ਰਿਸ਼ਤੇ ਨੇ। ਕੋਈ ਗੱਲ
ਹਾਂ, ਇਹਨਾਂ ਨਾਲ ਬਹੁਤ ਮੇਰਾ ਪਿਆਰ ਆ।
ਨਹੀਂ ਬੇਟੇ।
ਕੁਛ ਬੋਲੋ ਤੁਸੀਂ ਵੀ ਸਾਡੇ ਵਲੌਗ ਦੇ ਵਿੱਚ।
ਕੋਈ ਗੱਲ ਨਹੀਂ, ਫੇਰ ਮੌਕਾ ਮਿਲੇ, ਮੈਂ ਜ਼ਰੂਰ ਬੋਲੂੰਗੀ।
ਨਹੀਂ, ਹੁਣੇ ਬੋਲੋ, ਹੁਣੇ। ਮੌਕਾ ਮੌਕਾ ਹੀ ਮੌਕਾ ਹੀ ਆ।
ਤੁਸੀਂ ਘਰੇ ਆਇਓ। ਘਰੇ ਆਇਓ, ਠੀਕ ਆ?
ਠੀਕ ਹੈ, ਠੀਕ ਹੈ।
ਜਸਪ੍ਰੀਤ?
ਮੇਰਾ ਜਸਕੀਰਤ।
ਜਸਕੀਰਤ, ਠੀਕ ਆ। ਤੇ ਸਿੰਮੂ ਦਾ ਫੋਨ ਆ ਜਾਂਦਾ? ਠੀਕ ਆ, ਚਲੋ ਵਧੀਆ।
ਹੋਰ ਸੁਣਾਓ?
ਵਧੀਆ। ਮੈਂ ਕਿਹਾ ਕਮਲੇਸ਼ ਰੋਜ਼ ਕਹਿੰਦੀ ਆ, ਮੈਂ ਕਿਹਾ ਚੱਲ ਅੱਜ ਮੈਂ ਉਹਨਾਂ ਦੇ ਘਰੇ ਜਾਂਦੀ ਆ ਤੇ ਉਹਦਾ ਲਾਂਭਾ ਲਾ ਕੇ ਕੋਈ ਗੱਲ ਨਹੀਂ ਬੇਟੀ, ਕੋਈ ਗੱਲ ਨਹੀਂ ਪੁੱਤਰ।
Welcome, welcome. ਚਲੋ ਹੁਣ ਕੀ ਸੇਵਾ ਕਰੀਏ ਤੁਹਾਡੀ?
ਬਸ ਕੁਛ ਨਹੀਂ, ਚੱਲਦੇ ਆ।
ਨਹੀਂ, ਚਾਹ ਹੁਣ।
ਨਹੀਂ, ਨਹੀਂ, ਨਹੀਂ।
ਜੱਸੀ, ਚਾਹ ਮੈਂ ਪੀ ਕੇ ਆਈ ਆ।
ਮੈਂ ਘਰੋਂ
ਵਾਈ ਗੌਡ ਪੀ ਕੇ ਆਈ ਆ। ਨਹੀਂ ਪੁੱਤਰ, ਨਹੀਂ, ਨਹੀਂ, ਜਸ, ਨਹੀਂ।
ਨਹੀਂ, ਨਹੀਂ, ਇੱਕ ਮਿੰਟ ਲੱਗਣਾ ਵਾ।
ਨਹੀਂ, ਬਹੁਤ ਮਿਹਰਬਾਨੀ, ਤੁਸੀਂ ਮੈਨੂੰ ਹੱਸ ਕੇ ਮਿਲੇ।
ਹਾਂ।
ਸਾਡੀ ਕਮਲੇਸ਼ ਵੀ ਕਿਸੇ ਨਾਲੋਂ ਘੱਟ ਨਹੀਂ, ਇਹਦੀ ਨੇਚਰ ਵੀ ਬਹੁਤ ਚੰਗੀ ਆ। ਇੱਥੇ ਪੰਜ ਸੱਤ ਘਰ ਆ ਜਿਨ੍ਹਾਂ ਨਾਲ ਮੇਰੀ ਬਹੁਤ ਹੀ ਜ਼ਿਆਦਾ ਬਣਦੀ ਆ, ਬਹੁਤ ਹੀ ਜ਼ਿਆਦਾ। ਇਹ ਸਾਰੇ ਬੱਚੇ ਮੇਰਾ ਬਹੁਤ ਖੁਸ਼ ਆ। ਨਹੀਂ, ਕੋਈ ਗੱਲ ਨਹੀਂ।
ਆਂਟੀ ਇਮੋਸ਼ਨਲ ਹੋ
ਜ਼ਿੰਦਗੀ ਆ ਪੁੱਤਰ, ਏਦਾਂ ਹੀ ਕੱਢਣੀ ਆ, ਬੱਚਿਆਂ ਦੇ ਸਹਾਰੇ ਕੱਢਣੀ ਆ ਪੁੱਤਰ।
ਕੋਈ ਗੱਲ ਨਹੀਂ। ਜ਼ਿੰਦਗੀ 'ਚ ਉਤਾਰ ਚੜਾਅ ਤਾਂ ਆਉਂਦੇ ਹੀ ਰਹਿੰਦੇ ਆ, ਹਨਾ? ਕਹਿੰਦੇ ਹੁੰਦੇ ਜੇ ਦੁੱਖ ਆ ਤਾਂ ਸੁੱਖ ਵੀ ਆ ਤੇ ਸੁੱਖ ਆ ਤਾਂ ਦੁੱਖ ਵੀ ਆ, ਹਨਾ?
ਹਾਂਜੀ।
ਟੈਨਸ਼ਨ ਨਹੀਂ ਲੈਣੀ ਕਿਸੇ ਕਿਸਮ ਦੀ।
ਬੱਚਿਆਂ ਦੀ ਹੁੰਦੀ ਕਾਹਦੀ ਟੈਨਸ਼ਨ ਮਾਵਾਂ ਨੂੰ। ਮੇਰੇ ਬੱਚੇ ਬਹੁਤ ਅੱਛੇ ਆ ਸਾਰੇ। ਚਲੋ ਠੀਕ ਆ ਪੁੱਤਰ, ਓਕੇ, ਬਾਏ।
ਹਾਂਜੀ।
ਤੂੰ ਮੈਨੂੰ ਸ਼ਰਮਿੰਦਾ ਕਰਦੀ ਆ।
ਨਹੀਂ ਨਹੀਂ, ਕਿਉਂ?
ਇੰਨੀ ਸੇਵਾ ਕੀਤੀ ਮੇਰੀ ਆਈ ਦੀ, ਚਾਹ, ਮੱਖਣ, ਪਰੌਂਠੀ, ਚਟਨੀ, ਤੇ ਕਹਿੰਦੀ ਅਸੀਂ ਆਂਟੀ ਦੀ ਚਟਨੀ ਨਾਲ ਰੋਟੀ ਖਵਾਈ ਹੈ। ਨਹੀਂ ਪੁੱਤਰ, ਬਹੁਤ ਰਿਸਪੈਕਟ ਕੀਤੀ ਤੁਸੀਂ ਮੇਰੀ।
ਕਿਉਂ? ਕੋਈ ਨਹੀਂ, ਫੇਰ ਆਪਾਂ ਆਲੂ ਵਾਲੇ ਪਰੌਂਠੇ ਬਣਾਵਾਂਗੇ ਸੰਡੇ ਨੂੰ, ਉਹਦੇ ਦਿਨ ਇਨਵਾਈਟ ਕਰੂੰਗੀ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਬਹੁਤ ਅੱਛਾ ਲੱਗਿਆ ਬੇਟੇ।
ਚੰਗਾ ਆਂਟੀ? ਅੱਜ ਤਾਂ ਚਟਨੀ ਨਾਲ ਹੀ ਖਾਧੀ ਆਪਾਂ ਰੋਟੀ।
ਨਹੀਂ, ਬਹੁਤ ਵਧੀਆ ਸੀ।
ਕੋਈ ਨਹੀਂ, ਆਪਾਂ ਸੰਡੇ ਨੂੰ ਤੈਨੂੰ ਪਸੰਦ ਦੇ ਬਣਾਵਾਂਗੇ ਪਰੌਂਠੇ ਆਲੂ ਵਾਲੇ, ਠੀਕ ਆ?
ਸ਼ਰਮਿੰਦਾ ਕਰਦੀ ਆ ਮੈਨੂੰ ਇਹ ਗੱਲ ਕਹਿ ਕੇ ਤੂੰ। ਬਹੁਤ ਮਿਹਰਬਾਨੀ ਪੁੱਤਰ, ਬਹੁਤ। ਬਸ ਹਮੇਸ਼ਾ ਆਪਣੀ ਇਦਾਂ ਹੀ ਬਣੀ ਰਹੇ ਬੇਟੇ। ਹੋਰ ਹੁਣ ਕਿਸੇ ਦਿਨ ਜਸਕੀਰਤ ਨੂੰ ਲਿਆਈ ਘਰੇ, ਠੀਕ ਆ?
ਠੀਕ।
ਜੱਸ ਆ ਜੀ ਪੁੱਤਰ।
ਹਾਂਜੀ।
ਠੀਕ ਆ ਪੁੱਤਰ, ਓਕੇ ਬੇਟਾ।
ਓਕੇ।
ਬਹੁਤ ਘੱਟ ਕਰਕੇ ਆ। ਨਹੀਂ, ਲਓ ਜੀ, ਮੇਰੇ ਹਸਬੰਡ ਗੁੱਸੇ ਹੋ ਗਏ ਸੀ, ਕਹਿੰਦੇ ਆਂਟੀ ਨੂੰ ਚਾਹ ਤੋਂ ਬਗੈਰ ਜਾਣ ਨਹੀਂ ਦੇਣਾ, ਰੋਟੀ ਤੋਂ ਬਗੈਰ ਜਾਣ ਨਹੀਂ ਦੇਣਾ। ਆਂਟੀ ਨੂੰ ਅਸੀਂ ਖਵਾ ਤਾਂ ਰਹੇ ਆ ਜੀ ਵਿਚਾਰੇ ਨੂੰ ਚਟਣੀ ਨਾਲ ਹੀ ਰੋਟੀ, ਤੇ ਚਟਣੀ ਬਣਾਈ ਸੀ ਅਸੀਂ ਤੇ ਉਹਨੂੰ ਤੜਕਾ ਲਾਇਆ ਵਾ ਤੇ ਪਰੌਂਠੀਆਂ ਬਣਾਈਆਂ ਵਾ ਸੀ।
ਨਹੀਂ ਪੁੱਤਰ, ਬਹੁਤ ਵਧੀਆ।
ਅਸੀਂ ਕਿਹਾ ਆਂਟੀ ਜ਼ਰੂਰ ਛਕੋ, ਤੇ ਆਂਟੀ ਵਿਚਾਰੇ ਛਕ ਰਹੇ ਆ ਤੇ ਨਾਲ ਬਣਾ ਕੇ ਦਿੱਤੀ ਚਾਹ, ਤੇ ਮੈਂ ਵੀ ਪੀਣੀ ਹੈ ਚਾਹ ਹੁਣ। ਓਹੋ, ਗੁਰਨਵਾਬ ਰੋਣ ਲੱਗ ਗਿਆ, ਪਾਪਾ ਚਲੇ ਗਏ।
ਹਾਂਜੀ, ਕੱਪੜੇ ਆਪਾਂ ਧੋਤੇ ਸਾਰੇ, ਹੁਣ ਆਪਾਂ ਚੱਲਦੇ ਆਂ ਨੀਚੇ। ਹਾਂਜੀ, ਇੱਥੇ ਆਪਾਂ ਆ ਗਏ ਸੀ ਉੱਪਰ। ਧੋਣ ਲੱਗੀ ਆ ਮੈਂ ਕੱਪੜੇ, ਮਸ਼ੀਨ ਲਾਤੀ ਆ। ਕੱਪੜੇ ਧੋ ਕੇ ਫਿਰ ਚੱਲਦੇ ਆ ਸ਼ਾਪ ਤੇ। ਸ਼ਾਪ ਤੇ ਜਾ ਕੇ ਵਲੌਗ ਕੰਟੀਨਿਊ ਫਿਰ ਕਰਾਂਗੇ। ਇੱਥੇ ਆ ਗਏ ਸੀ ਆਪਾਂ ਕੱਪੜੇ ਧੋਣ ਉੱਪਰ। ਉਹ ਕਬੂਤਰਬਾਜ਼, ਕਬੂਤਰਾਂ ਦੀ ਫੇਰੀ ਤੇ। ਹਾਂਜੀ, ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ? ਜੇਕਰ ਵਧੀਆ ਲੱਗਾ ਤਾਂ ਤੁਸੀਂ ਮੇਰੇ ਚੈਨਲ ਦਾ ਕੇ ਵਲੌਗਿੰਗ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਤੇ ਪਿਆਰਾ ਜਿਹਾ ਕਮੈਂਟ ਤੇ ਬੈਲ ਆਈਕਨ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਮਿਲਦੇ ਆ ਨੈਕਸਟ ਵਲੌਗ ਵਿੱਚ। Bye bye guys.